ਸੋਸ਼ਲ ਮੀਡੀਆ ਤੇ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਜਿਸ ਵਿੱਚ ਹਰੀ ਪੱਗ ਵਾਲਾ ਵਿਅਕਤੀ ਜੋ ਨਜ਼ਰ ਆ ਰਿਹਾ, ਦਰਅਸਲ ਇਹ ਲੁਧਿਆਣਾ ਦੇ ਅਧੀਨ ਪੈਂਦੇ ਸਿੱਧਵਾਂ ਬੇਟ ਦਾ ਬੀਡੀਪੀਓ ਹੈ, ਜਿਸ ਨੇ ਇੱਕ ਅਜਿਹੀ ਹਰਕਤ ਕਰ ਦਿੱਤੀ ਹੈ ਕਿ ਜਿਸ ਨੂੰ ਦੇਖ ਤੁਸੀਂ ਵੀ ਦੰਗ ਰਹਿ ਜਾਓਗੇ। ਪਹਿਲਾਂ ਦੇਖੋ ਇਹ ਪੂਰੀ ਵੀਡੀਓ ਜੋ ਕਿ ਖੂਫੀਆ ਕੈਮਰੇ ਦੇ ਨਾਲ ਬਣਾਈ ਗਈ ਹੈ, ਫਿਰ ਦੱਸਦੇ ਹਾਂ ਅੱਗੇ ਪੂਰਾ ਮਾਮਲਾ।
ਦੇਖੋ,
ਜੁਰਮਾਨਾ ਜਿਹੜਾ ਮੈਨੂੰ ਮਰਜ਼ੀ ਲਾ ਦਿਓ ਵੀ ਆਹ ਭਾਈ ਤੇਰੀ ਸਜ਼ਾ ਤੇ ਇਹ ਸਰ
ਨਹੀਂ, ਜੁਰਮਾਨਾ ਤਾਂ ਅਸੀਂ ਲਾਉਣ ਵਾਲੇ ਹੁੰਦੇ, ਜਿਹੜਾ ਫੜ ਕੇ ਆਉਂਦੇ।
ਉਹ ਨਹੀਂ ਜੀ ਕੰਮ ਕੋਈ ਹੁੰਦਾ ਕਈ ਵਾਰੀ ਵੀ ਆਹ ਕਰਾ ਕੇ ਦੇ ਜਾਂ ਸਰ, ਕੋਈ ਕੰਮ ਧੰਦਾ ਹੁੰਦਾ ਜੀ, ਉਹਦਾ ਕਰਕੇ ਨਾ ਮੇਰੀ ਬੇਟੀਆਂ ਦਾ ਕਰਕੇ ਮੇਰਾ ਵੀ ਸ਼ਗਨ ਹੋਇਆ ਇੱਕ ਪਰਸੋਂ ਹੀ ਆ।
ਇਹ ਜੁਰਮਾਨਾ ਲਾਉਣ ਵਾਲੇ ਹੈ ਹੀ ਨਹੀਂ, ਇਹ ਜੁਰਮਾਨਾ ਲਾਉਣ ਵਾਲੇ ਨਹੀਂ ਹੈ।
ਪੇਮੈਂਟ ਚਾਹੀਦੀ ਸੀ ਪੇਮੈਂਟ।
ਮੇਰੇ ਸਥਿਤੀ ਬਹੁਤ ਮਾੜੀ ਹੋ ਗਈ ਸਰ, ਸੁਸਾਈਡ ਵਾਲੀ ਗੱਲ ਹੈ। ਉਹਦਾ ਕਰਕੇ ਹੋਰ ਹੁੰਦਾ ਮੈਂ ਤੁਹਾਨੂੰ ਨਹੀਂ ਕਹਿੰਦਾ, ਜੋ ਮਰਜ਼ੀ ਕਰ ਦਿੰਦੇ, ਕੋਈ ਗੱਲ ਨਹੀਂ। ਬੇਟੀਆਂ ਨਾਲ ਥੋੜ੍ਹਾ ਔਖਾ ਹੋ ਜਾਂਦਾ, ਕੱਲ੍ਹ ਹੀ ਰਸਤਾ ਅਗਲਾ ਕਹਿੰਦਾ ਸਾਲਾ ਆਹ ਕੰਮ ਕਰਦਾ ਪਿਆ।
ਕਿੰਨੇ ਹਜ਼ਾਰ ਰੁਪਏ ਪੇਮੈਂਟ ਦਾ? ਕਿੰਨੇ ਹਜ਼ਾਰ ਰੁਪਇਆ ਸੀਗਾ ਪੇਮੈਂਟ ਦਾ?
ਉੱਥੇ ਮੈਂ ਘਬਰਾ ਗਿਆ ਸਰ।
ਤੁਸੀਂ ਉੱਥੇ ਨੋਟ ਸੁੱਟ ਰਹੇ ਸੀ।
ਸਰ, ਮੈਂ ਘਬਰਾ ਗਿਆ ਸਰ, ਮੈਂ ਘਬਰਾ ਗਿਆ ਮੈਨੂੰ।
ਜੀ ਸਰ।
ਜੈ ਜੀ। ਹਾਂ, ਸੁਖਪਾਲ ਸਿੰਘ ਜੀ,
ਸਰ ਸਰ ਇਹ
ਜੀ।
ਇਹ ਹੁਣ ਵੀਡੀਓ ਸਾਹਿਬ ਕਹਿ ਰਹੇ ਮੇਰੇ ਤੋਂ ਗਲਤੀ ਹੋ ਗਈ।
ਠੀਕ ਹੈ ਜੀ।
ਇਹਨਾਂ ਨੇ ਪੈਸੇ ਚੱਕੇ ਸੀਗੇ, ਲਏ ਸੀਗੇ ਮਤਲਬ ਉਹਨਾਂ ਤੋਂ, ਸਰਪੰਚ ਸਾਹਿਬ ਤੋਂ, ਤੇ ਸਰਪੰਚ ਸਾਹਿਬ ਤੋਂ ਇਹਨਾਂ ਨੇ ਲਏ ਸੀ ਪੈਸੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹੁਣ ਕਹਿੰਦੇ ਮੇਰੇ ਤੋਂ ਗਲਤੀ ਹੋ ਗਈ। ਹੁਣ ਦੱਸੋ ਕੀ ਕਾਰਵਾਈ ਕਰ ਸਕਦੇ ਕਿ ਕਰਨੀ ਕਿੱਦਾਂ ਹੋਏਗਾ?
ਠੀਕ ਹੈ ਜੀ।
ਇਹ ਸਰ ਤੁਹਾਡਾ
ਹੂੰ ਮੇਰਾ ਹੁਕਮ ਕੀ ਹੈ?
ਹੁਕਮ ਆ ਸਰ ਤੁਹਾਡਾ। ਨਹੀਂ ਨਹੀਂ, ਇਸ ਤਰ੍ਹਾਂ ਨਹੀਂ, ਤਾਂ ਤੁਹਾਡਾ ਹੁਕਮ ਆ, ਤੁਹਾਡਾ ਹੁਕਮ ਆ, ਤੁਸੀਂ ਬੌਸ ਆ ਸਾਡੇ, ਆਪ ਹੈਗੇ ਆ ਹਲਕ।
ਹੈਂ? ਇੱਕੋ ਗੱਲ ਕਹੀ ਸੀ ਕਿ ਰਿਸ਼ਵਤ ਨਹੀਂ ਖਾਣੀ, ਹਾਂ, ਤੁਸੀਂ ਕਿਉਂ ਪੈਸੇ ਲਏ?
ਬਿਲਕੁਲ ਜੀ, ਬਿਲਕੁਲ। ਸਰ, ਮੈਂ ਹੁਣ ਗਲਤੀ ਮੰਨਦਾ ਸਰ, ਗਲਤੀ
ਹਾਂਜੀ, ਗਲਤੀ ਮੰਨ ਗਏ ਤੁਸੀਂ। ਇਹਨਾਂ ਨੂੰ ਇਹਨਾਂ ਨੂੰ ਕਹੋ ਗਲਤੀ, ਮੈਂ ਗਲਤੀ ਤੋਂ ਗਲਤੀ ਹੋ ਗਈ।
ਮੈਂ ਕਹਿੰਦਾ ਸਰ ਗਲਤੀ ਹੋ ਗਈ।
ਅੱਗੇ ਰਿਸ਼ਵਤ ਲਈ ਹੈ, ਕੱਢ ਕੇ ਦਿਓ ਪੈਸੇ ਇਹਨਾਂ ਨੂੰ।
ਆਹ ਲਓ ਜੀ ਚੱਕੋ, ਮੈਂ ਕਿਹੜਾ ਕਹਿੰਦਾ ਕੋਈ ਉਹ ਨਹੀਂ ਆਏ ਨਹੀਂ ਜੀ ਗੱਲ, ਛੱਡੋ ਨਹੀਂ ਜੀ ਗੱਲ, ਛੱਡੋ ਚੱਕੋ, ਇਹ ਗੱਲ ਆ ਕੋਈ ਇਹ ਬੇਟੇ ਕੀ ਫੇਰ ਕੀ ਫਰਕ।
ਇੱਧਰ ਰੱਖੋ, ਇੱਧਰ, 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 ਇੱਧਰ। ਇਹ ਕੀ ਹੋਇਆ ਸੀ? ਕੇਸ ਹੋਇਆ ਕੀ ਸੀਗਾ? ਉਹਨਾਂ ਨੂੰ ਦੱਸ ਦਿਓ ਮੁਲਾਜ਼ਮਾਂ ਨੂੰ।
ਮੈਟਰ ਜੀ।
ਸਰ, ਮੇਰੇ ਨਾਲ ਕੋਈ ਚੈੱਕ ਕਰ ਕੈਸ਼ ਹੋਣੇ ਸੀ ਉੱਥੇ, ਜਿਹੜੇ ਪੈਸੇ ਦੇ ਲੱਗੇ ਪੰਚਾਇਤ ਚ, ਉਹ ਕੈਸ਼ ਕਰਾਉਣੇ, ਬਿੱਲ ਕੈਸ਼ ਕਰਾਉਣੇ ਸੀ।
ਹਾਂਜੀ। ਠੀਕ ਹੈ ਜੀ।
ਤੇ ਉਹਨੇ ਮੈਨੂੰ ਦੋ ਛੇ ਮਹੀਨੇ ਹੋ ਗਏ ਬਿੱਲ ਦੀਆਂ ਮਿੰਨਤਾਂ ਕਰਦੇ ਨੂੰ, ਕਰਾ ਦੋ, ਕਰਾ ਦੋ, ਕਰਾ ਦੋ।
ਠੀਕ ਹੈ ਜੀ। ਠੀਕ ਹੈ ਜੀ।
ਤੇ ਘਰ ਘਰ ਜੀ ਕਹਿ ਦਿੰਦੇ ਆ, ਕਦੇ ਵੀਡੀਓ ਸੈਕਟਰੀ ਨੂੰ ਕਹਿੰਦੇ, ਕਦੇ ਕਿਸੇ ਨੂੰ ਕਹਿੰਦੇ।
ਠੀਕ ਹੈ ਜੀ।
ਸੁਨੇਹਾ ਮੇਰਾ ਮਿਲ ਕੇ ਜਾਓ, ਫਿਰ ਅੱਜ ਮੈਂ ਮਿਲਣ ਆ ਗਿਆ।
ਠੀਕ ਹੈ ਜੀ। ਅੱਛਾ ਜੀ, ਫਿਰ?
ਤੇ ਬਸ ਪੈਸੇ ਦਿੱਤੇ ਇਹਨਾਂ ਨੂੰ, ਆ ਕੇ ਬੈਠਾ, ਪੰਦਰਾਂ ਹਜ਼ਾਰ ਰੁਪਏ ਦਿੱਤਾ,
ਸਰ
ਅੱਛਾ ਜੀ।
ਇਹਨੇ ਫੜ ਕੇ ਜੇਬ ਚ ਪਾ ਲਏ।
ਠੀਕ ਹੈ ਜੀ।
ਤੈਨੂੰ ਸਾਹਬ ਨਹੀਂ ਆ ਕੇ ਜਦ ਚੱਕ ਕੇ ਨੇ ਪੈਸੇ ਉੱਥੇ ਪਾਣੀ ਭਗਾ ਮਾਰੇ।
ਓਕੇ, ਆਜੋ ਸਰ।
ਹਾਂ ਜੀ ਸਾਹਿਬ, ਬੈਠੋ ਬੈਠੋ ਬੈਠੋ।
ਹਾਂਜੀ ਸਰ।
ਆ ਸਰਪੰਚ ਸਾਹਿਬ ਹੈ ਜੀ ਬਸੈਬੀ ਦੇ, ਤੇ ਤੁਸੀਂ ਇਹਨਾਂ ਤੋਂ ਹੁਣੇ ਰਿਸ਼ਵਤ ਲਈ ਹੈ, ਕੱਢ ਕੇ ਦਿਓ ਪੈਸੇ ਇਹਨਾਂ ਨੂੰ।
ਹਾਂਜੀ। ਆਹ ਲਓ ਜੀ ਚੱਕੋ, ਮੈਂ ਕਿਹੜਾ ਕਹਿੰਦਾ ਕੋਈ ਉਹ ਨਹੀਂ ਆਏ ਨਹੀਂ ਜੀ ਗੱਲ, ਛੱਡੋ ਚੱਕੋ, ਇਹ ਗੱਲ ਆ ਕੋਈ ਇਹ ਬੇਟੇ ਕੀ ਫੇਰ ਕੀ ਫਰਕ ਪਊ।
ਇੱਧਰ ਰੱਖੋ, ਇੱਧਰ, ਇੱਧਰ ਰੱਖੋ। ਉਧਰ ਉਧਰ ਬਣਾਓ ਵੀਡੀਓ। ਉਹ ਦੇਖੋ ਰੋਡ ਤੇ ਸੁੱਟੇ।
ਆਹ ਗੱਲਾਂ ਸਰਪੰਚਾ ਮਾੜੀਆਂ ਇਹ।
ਹਾਂ, ਇੱਧਰ ਲਈ ਨਹੀਂ, ਉਹ ਉਹ ਕਿਹਨੇ ਸੁੱਟੇ?
ਇਹ ਮੈਂ ਕੋਈ ਲਈ ਆ ਪੈਸੇ? ਕਿੱਥੇ ਲਏ ਆ ਜੀ ਪੈਸੇ? ਉਹ ਲੈ ਮੈਂ ਸਿੱਟੇ ਆ ਉਹ ਜੀ, ਜਾਣ ਕੇ ਸਿੱਟਦੇ ਆ ਜੀ ਪੈਸੇ।
ਤੁਸੀਂ ਸੁੱਟੇ ਨਾ? ਕਿਉਂ ਸੁੱਟੇ ਪੈਸੇ ਤੁਸੀਂ?
ਮੈਂ ਸਿੱਟੇ ਨਹੀਂ ਜੀ।
ਮੈਂ ਲਏ ਨਹੀਂ ਪੈਸੇ।
ਵੀਡੀਓ ਸਾਹਿਬ, ਤੁਹਾਡੇ ਹੱਥ 'ਚੋਂ ਹੁਣ ਅਸੀਂ ਪੈਸੇ ਕਢਾਏ ਆ।
ਲੋਕ ਕਮਾਲ ਹੁੰਦੀ, ਮੈਂ ਲਏ ਨਹੀਂ ਜੀ।
ਆ ਪਏ, ਇੱਥੇ ਪਏ, ਇੱਥੇ ਪਏ, ਇੱਥੇ ਪਏ, ਇੱਥੇ ਪਏ।
ਜਾਣ ਕੇ ਛੱਡ ਕੇ ਤੁਸੀਂ ਵੀਡੀਓ ਬਣਾਉਂਦੇ ਆ ਜੀ। ਬਿਲਕੁਲ ਮੈਂ ਪ੍ਰਮਾਤਮਾ ਦੀ ਕਸਮ ਖਾਨਾ ਜੀ।
ਅੱਗੇ ਆ ਤੋ ਇੱਧਰ ਇਹ ਨੋਟ ਲਿਆਓ।
ਮੈਂ ਕਿਵੇਂ ਕਰਾਂ ਜੀ? ਕਮਾਲ ਹੋ ਗਈ, ਕਮਾਲ ਹੋ ਗਈ ਜਦੋਂ ਮੈਂ ਕੀਤੇ ਨਹੀਂ।
ਉਹ ਖੜੇ ਜਿਹੜੇ ਆਪਣੇ ਕੋਲ ਪਏ ਆ।
ਐਵੇਂ ਕਰੀ ਜਾਂਦੇ ਯਾਰ, ਮੈਂ ਕੀਤੇ ਹੀ ਨਹੀਂ ਯਾਰ, ਕਮਾਲ ਹੋ ਗਈ।
ਇੱਧਰ ਆਓ, ਇੱਧਰ ਆਓ।
ਐਵੇਂ ਕਰੀ ਜਾਂਦੇ, ਕਰੀ ਜਾਓ, ਮੈਂ ਲਏ ਨਹੀਂ ਪੈਸੇ
ਆ ਦੇਖੋ ਜੀ, ਇਹ ਵੀਡੀਓ ਸਾਹਿਬ ਨੇ ਸਰਪੰਚ ਸਾਹਿਬ ਤੋਂ ਪੈਸੇ ਲਏ ਆ ਕਿ ਤੁਹਾਡੇ ਕੋਲ ਯੂਸੀ ਆਊਗਾ।
ਸਰ, ਮੈਂ ਲੈ- ਬਿਲਕੁਲ ਨਹੀਂ ਲਏ, ਬਿਲਕੁਲ ਲਏ ਆ।
ਹੁਣੇ ਫੜਿਆ ਤੁਸੀਂ।
ਉਹ ਯਾਰ ਸਿੱਟੀ ਜਾਂਦੇ, ਮੈਂ ਕੋਈ ਪੈਸਾ ਲਵੇ ਤਾਂ ਇਹ ਜਾਣ ਕੇ ਸਿੱਟੇ ਆ ਪੈਸੇ ਇਹਨਾਂ ਨੂੰ।
ਉਹ ਸਾਰੀ ਵੀਡੀਓ ਆ ਗਈ, ਤੁਹਾਡੇ ਸੁੱਟਦੇ ਹੋਏ ਆ ਗਈ, ਬਿਲਕੁਲ ਆਈ ਹੈ।
ਆਹ ਸਿੱਧੀ ਆ ਗਈ ਮੇਰੀ ਵੀਡੀਓ। ਆਹ
ਇੱਥੇ ਪਏ ਸੀ, ਤੁਸੀਂ ਚੱਕ ਕੇ ਜੇਬ 'ਚ ਪਾਇਆ, ਤੁਹਾਡੇ ਕੋਲ ਸੁੱਟੇ।
ਮੈਂ ਬਿਲਕੁਲ ਨਹੀਂ ਸਿੱਟੇ ਨਹੀਂ ਪੈਸੇ ਨਾ, ਮਾਰੋ ਨਹੀਂ, ਐਵੇਂ ਮਾਰੀ ਜਾਂਦੇ ਤੁਸੀਂ।
ਕੋਈ ਨਹੀਂ, ਅਸੀਂ ਇਸੇ ਕਰਕੇ ਵੀਡੀਓ ਬਣਾਈ ਹੈ ਸਾਰੀ।
ਉਹ ਯਾਰ ਮੈਂ ਜਦੋਂ ਐਵੇਂ ਬਸ ਦੱਸੋ ਕਿਹੜੀ ਮੇਰੀ ਐਵੇਂ ਕਰੀ ਜਾਂਦੇ, ਕਿਹੜੀ ਤੁਸੀਂ ਪੁਲਿਸ ਲਈ ਜਾਂਦੇ ਸਰ?
ਆ ਆ ਦੇਖੋ, ਆ ਦੇਖੋ ਜੀ, ਆ ਦੇਖੋ, ਆ ਪਹਿਲਾ ਨੋਟ ਕਰ ਗਿਆ, ਆ ਪਹਿਲਾ ਨੋਟ ਕਰ ਗਿਆ ਹੈ।
ਮੈਂ ਲਏ ਨਹੀਂ ਪੈਸੇ ਜੀ, ਕਮਾਲ ਹੋ ਗਈ, ਮਾਰੀ ਜਾਂਦੇ ਤੁਸੀਂ। ਦੱਸੋ ਸਰ, ਕਿਹੜੇ ਲਏ ਪੈਸੇ?
ਇਹ ਨੌ ਸੌ ਅਠਾਨਵੇਂ
ਲੈ ਐਵੇਂ ਤਾਂ ਚਲੋ ਮੈਂ ਲਏ ਨਹੀਂ ਯਾਰ ਪੈਸੇ, ਐਵੇਂ ਤੁਸੀਂ ਕਰੀ ਜਾਂਦੇ ਹੋ, ਕਰੀ ਜਾਓ, ਜਦੋਂ ਮਰਜ਼ੀ ਕਰੀ ਜਾਓ।
ਉਹ ਸਾਰੇ ਮਿਲ ਜਾਣੇ ਆ ਕੁਝ।
ਲੈ ਮਿਲ ਜਾਣੇ ਪੈਸੇ, ਕਰੀ ਜਾਂਦੇ। ਮੈਂ ਲੈਂਦਾ ਨਹੀਂ ਪੈਸੇ, ਮੈਂ ਲੈਂਦਾ ਨਹੀਂ ਪੈਸੇ।
ਤੁਸੀਂ ਪਹਿਲੇ ਜਦੋਂ ਆਏ ਸੀ ਨਾ, ਮੈਂ ਤੁਹਾਨੂੰ ਕਿਹਾ ਸੀਗਾ ਜਦੋਂ
ਹਾਂਜੀ ਸਰ, ਮੈਂ ਪੈਸੇ ਅੱਜ ਤੱਕ ਨਹੀਂ ਲੈਣਾ, ਲਏ ਕਮਾਲ ਹੋ ਗਈ
ਥੋੜਾ ਜਿਹਾ ਬੇਤ
ਦੇਖੋ ਕਿੰਨਾ ਨੰਬਰ ਹੈ ਜੀ?
ਸਰ। ਮੈਂ ਤੁਸੀਂ ਕੁੰਡੀ ਨੂੰ ਕਰੋ, ਮੈਂ ਨਹੀਂ ਲਏ ਪੈਸੇ।
ਹੈਗਾ ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ,
ਐਵੇਂ ਮਾਰੀ ਜਾਂਦੇ, ਪੁੱਠੇ ਕੰਮ ਕਰੀ ਜਾਂਦੇ ਤੁਸੀਂ।
ਅੱਠ ਸੌ ਨੜਿਨਵੇਂ ਆ ਰਿਹਾ,
ਦੱਸੋ ਕਿਹੜੇ ਪੈਸੇ ਲਏ ਮੈਂ ਦੱਸੋ।
ਆ ਰਿਹਾ ਅੱਠ ਸੌ।
ਬਿਲਕੁਲ ਨਹੀਂ ਪੈਸੇ ਲਏ, ਆਹ ਨਜਾਇਜ਼ ਕਰੀ ਜਾਂਦੇ ਆ।
ਉਹ ਆ ਦੇਖੋ, ਆ ਨੋਟ ਮਿਲ ਗਿਆ ਤੁਹਾਨੂੰ।
ਉਹ ਸਰ, ਜਦੋਂ ਮੈਂ ਲਏ ਨਹੀਂ, ਤੁਸੀਂ ਫੋਟੋ ਸਟੇਟ ਕਰਾਈ ਜਾਓ।
ਚਲੋ ਕੋਈ ਅਠਾਨਵੇਂ।
ਐਵੇਂ ਦੱਸ ਮੈਂ ਤੁਸੀਂ ਜਦੋਂ ਸਾਰੇ ਪੈਸੇ ਕਰ ਯਾਰ, ਮੈਂ ਤਾਂ ਮੈਂ ਭੱਜਦਾ ਭੱਜਣਾ ਯਾਰ, ਮੈਂ ਬਾਹਰ ਖੜਦਾ, ਤੁਸੀਂ ਮੈਨੂੰ ਨਜਾਇਜ਼ ਕਰੀ ਜਾਂਦੇ ਜੇ ਤੁਸੀਂ ਪਰਮਿੰਦਰ, ਕਮਾਲ ਹੋ ਗਈ ਤੁਹਾਡੀ ਯਾਰ।
ਹੈ ਆ ਆ ਵੀ ਮਿਲ ਗਿਆ। ਇਹਨੂੰ ਐਸਐਚਓ, ਇਹ ਤੁਸੀਂ ਜੋ ਗੱਲਾਂ ਬੋਲੋਗੇ ਤੁਹਾਡੇ ਖਿਲਾਫ ਜਾਣਗੀਆਂ।
ਸਰਪੰਚ ਸਾਹਿਬ, ਕਮਾਲ ਹੋ ਗਈ ਯਾਰ। ਮੈਂ ਕਿਹੜਾ ਲਏ ਨਹੀਂ ਜੀ, ਮੈਂ ਕਮਾਲ ਹੋ ਗਈ, ਤੁਸੀਂ ਉੱਤੇ ਸੜਦੇ ਆ ਪੈਸੇ, ਐਵੇਂ ਮਾਰੀ ਜਾਂਦੇ ਹੋ ਤੁਸੀਂ।
ਹਾਂ, ਉਹ ਸਾਡੇ ਕੋਲ ਸਾਰੇ ਰਿਕਾਰਡ ਹੈਗਾ। ਅਸੀਂ ਤਿੰਨ ਤਿੰਨ ਫੋਨਾਂ ਤੇ ਰਿਕਾਰਡਿੰਗ ਕੀਤੀਆਂ, ਇੱਕ ਤੋਂ ਨਹੀਂ ਕੀਤੀ, ਤਿੰਨ ਤੋਂ ਕੀਤੀਆਂ।
ਜਾ ਕੀਤੀਆਂ ਰਿਕਾਰਡਿੰਗਾਂ ਤੁਸੀਂ।
ਆ ਲਓ, ਉਹ ਤੁਸੀਂ ਤਾਂ ਟੇਬਲ ਤੇ ਰੱਖਿਆ ਸੀ ਜਦੋਂ ਅੰਦਰ ਵੜਿਆ, ਜਦੋਂ ਅੰਦਰ ਵੜਿਆ ਤੁਹਾਡੇ ਟੇਬਲ ਤੇ ਪਏ ਸੀ, ਚੱਕ ਕੇ ਜੇਬ 'ਚ ਪਾਏ।
ਕਦੋਂ ਰੱਖਿਆ ਸੀ ਪੈਸੇ? ਕਦੋਂ ਦੇਖਿਆ ਸੀ ਮੈਂ ਸਵਾਲ?
ਜਦੋਂ ਮੈਂ ਇਹਨਾਂ ਨੂੰ ਰਿਸ਼ਵਤ ਦਿੱਤੀ, ਉਹਨੂੰ ਚਲਾ ਕੇ ਉਹ ਮਾਰੇ। ਉਹ ਸਾਰੀ ਵੀਡੀਓ ਬਣੀ ਹੈ, ਉਹ ਸਾਰੀ ਵੀਡੀਓ ਬਣੀ ਹੈ।
ਕਦੋਂ ਮਾਰਿਆ ਜੀ? ਦੱਸੋ। ਐਵੇਂ ਕੋਈ ਬੱਜੀ ਆ ਵੀਡੀਓ ਲੱਗੀ ਜਾਂਦੀ ਹੈ।
ਪਰਵਾਹ ਨਾ ਕਰੋ, ਅਸੀਂ ਅਸੀਂ ਸਾਬਤ ਕਰਾਂਗੇ, ਅਸੀਂ ਸਾਬਤ ਕਰਾਂਗੇ ਕਿ ਪੈਸੇ ਖਾਦੇ।
ਅਸੀਂ ਕਰ ਲਿਓ ਸਭ ਤੁਸੀਂ, ਐਵੇਂ ਨਜਾਇਜ਼ ਕਰੀ ਜਾਂਦੇ ਆ ਤੁਸੀਂ।
ਹਾਂ,
ਤੁਸੀਂ ਫਸਾਉਣ ਦੇ ਤੁਰੇ ਹੋਏ ਆ ਜੀ।
ਆਓਗੇ, ਠੀਕ ਹੈ। ਅੱਛਾ ਸਰਪੰਚ ਸਾਹਿਬ, ਤੁਹਾਡੇ ਤੋਂ ਕਿਉਂ ਪੈਸੇ ਮੰਗ ਰਹੇ ਸੀ?
ਇਹ ਜੋ ਚਲੋ
ਦੱਸੋ ਕੀ, ਦੱਸੋ ਜੀ, ਇੱਕ ਮਿੰਟ ਦੱਸੋ ਤੁਸੀਂ ਕੀਤਾ ਉਹਦਾ ਬਣਾਇਆ।
ਯੂਸੀ ਦੇ ਕਿੰਨੇ ਪੈਸੇ ਮੰਗੇ ਇਹਨਾਂ ਨੇ?
ਇਹਨਾਂ ਨੇ ਮੰਗਾਈ ਉਹ ਵੀਹ ਹਜ਼ਾਰ ਰੁਪਏ।
ਤੂੰ ਗੁਰਦੁਆਰੇ ਜਾਣਾ, ਚੱਲ ਗੁਰਦੁਆਰੇ, ਚੱਲ ਗੁਰਦੁਆਰੇ, ਚਲੋ ਮੈਂ ਵੀ ਚੱਲਦਾ ਗੁਰਦੁਆਰੇ।
ਵੀਹ ਹਜ਼ਾਰ। ਗੁਰਦੁਆਰੇ ਚੱਲਾਂਗੇ ਅਸੀਂ ਵੀ, ਚੱਲਾਂਗੇ, ਨਹੀਂ ਚੱਲਾਂਗੇ? ਉਹ ਤੇਰਾ ਕੋਈ ਝੂਠਾ ਨਹੀਂ ਪਤਾ ਹੋ ਜਾਵੇ।
ਸਰ, ਮੈਂ ਗੁਰਦੁਆਰੇ ਜਾਊਂਗਾ।
ਉਹ ਨਹੀਂ, ਕੋਰਟ 'ਚ ਜਾਊਗਾ
ਕੋਰਟ ਜਾ ਰਹੇ ਜੀ, ਜਾ ਰਹੇ, ਮੈਨੂੰ ਕੀ, ਮੈਂ ਲਈ ਨਹੀਂ ਪੈਸੇ।
ਉਹ। ਹੁਣ ਅਸੀਂ ਸਾਬਤ ਕਰਾਂਗੇ ਨਾ, ਅਸੀਂ ਸਾਬਤ ਕਰਾਂਗੇ।
ਤੁਸੀਂ ਕਰ ਲਿਓ ਸਾਹਿਬ ਜੀ, ਕਰ ਲਿਓ ਸਾਹਿਬ।
ਦਰਅਸਲ ਇਹ ਬੀਡੀਪੀਓ ਪਿੰਡਾਂ ਦੇ ਸਰਪੰਚਾਂ ਤੋਂ ਪੰਚਾਇਤੀ ਫੰਡ ਕਲੀਅਰ ਕਰਵਾਉਣ ਲਈ ਰਿਸ਼ਵਤ ਲੈਂਦਾ ਸੀ, ਪਰ ਪਿੰਡ ਬਸੈਮੀ ਦੇ ਸਰਪੰਚ ਦੀ ਸ਼ਿਕਾਇਤ ਉਪਰੰਤ ਹਲਕਾ ਦਾਖਾ ਤੋਂ ਆਪ ਆਗੂ ਨੇ ਬੀਡੀਪੀਓ ਨੂੰ ਸਬੂਤਾਂ ਸਮੇਤ ਕਾਬੂ ਕਰਕੇ ਉਸ ਦਾ ਪਰਦਾਫਾਸ਼ ਕਰ ਦਿੱਤਾ, ਜਿਸ ਨੂੰ ਸਿੱਧਵਾਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਹੈ ਕਿ ਇਹ ਬੀਡੀਪੀਓ ਪਹਿਲਾਂ ਵੀ ਕਈ ਸਰਪੰਚਾਂ ਤੋਂ ਰਿਸ਼ਵਤ ਲੈ ਚੁੱਕਿਆ ਹੈ ਅਤੇ ਇਸ ਵਾਰ ਪਿੰਡ ਬਸੈਮੀ ਦੇ ਸਰਪੰਚ ਤੋਂ ਇਸ ਨੇ ਪੰਦਰਾਂ ਹਜ਼ਾਰ ਰੁਪਏ ਰਿਸ਼ਵਤ ਦੇ ਰੂਪ ਵਿੱਚ ਲਏ ਸਨ ਪੰਚਾਇਤੀ ਫੰਡ ਨੂੰ ਕਲੀਅਰ ਕਰਵਾਉਣ ਲਈ, ਜਿਸ ਨੂੰ ਅੱਜ ਆਪ ਆਗੂ ਨੇ ਰੰਗੇ ਹੱਥੀਂ ਕਾਬੂ ਕਰ ਲਿਆ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।